ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jagda Punjab ਤੇ। ਅੱਜ ਅਸੀਂ ਗੱਲ ਕਰਦੇ ਹਾਂ ਪੰਜਾਬੀ ਸੰਗੀਤ ਦੇ ਚਮਕਦੇ ਸਿਤਾਰੇ ਰਾਜਵੀਰ ਜਵੰਦਾ ਬਾਰੇ। ਰਾਜਵੀਰ ਜਵੰਦਾ ਦੇ ਅਚਾਨਕ ਐਕਸੀਡੈਂਟ ਨੇ ਪੂਰੇ ਪੰਜਾਬ ਨੂੰ ਸੋਗ ਵਿੱਚ ਡੁਬਾ ਦਿੱਤਾ ਹੈ, ਪਰ ਅੱਜ ਉਹਨਾਂ ਦੇ ਪਿੰਡ ਉਹਨਾਂ ਦੇ ਹੋਏ ਭੋਗ ਸਮਾਗਮ ਨੇ ਨਾ ਸਿਰਫ ਆਗੂਤਾ ਵਧਾਈ, ਸਗੋਂ ਇੱਕ ਨਵੀਂ ਉਮੀਦ ਵੀ ਜਗਾਈ ਹੈ। ਹਜ਼ਾਰਾਂ ਲੋਕਾਂ ਦੀ ਹਾਜ਼ਰੀ ਵੱਲੋਂ ਇਸ ਸਮਾਗਮ ਵਿੱਚ ਰਾਜਵੀਰ ਜਵੰਦਾ ਦੀ ਪਤਨੀ ਅਸ਼ਵਿੰਦਰ ਕੌਰ ਨੇ ਇੱਕ ਇਹੋ ਜਿਹੀ ਘੋਸ਼ਣਾ ਕੀਤੀ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਅਤੇ ਪ੍ਰੇਰਿਤ ਕਰ ਦਿੱਤਾ। ਅਸ਼ਵਿੰਦਰ ਕੌਰ, ਜੋ ਹਮੇਸ਼ਾ ਰਾਜਵੀਰ ਜਵੰਦਾ ਦੇ ਨਿੱਜੀ ਜੀਵਨ ਨੂੰ ਗੁਪਤ ਰੱਖਣ ਵਾਲੀਆਂ ਚੀਜ਼ਾਂ ਵਿੱਚੋਂ ਇੱਕ ਸਨ, ਅੱਜ ਭਾਵੁਕ ਹੋ ਕੇ ਕਿਹਾ, ਰਾਜਵੀਰ ਨੇ ਮੈਨੂੰ ਹਮੇਸ਼ਾ ਕਿਹਾ ਸੀ ਕਿ ਸੰਗੀਤ ਸਾਡੀ ਰੂਹ ਹੈ, ਹਿੱਸਾ ਹੈ। ਉਹਨਾਂ ਨੇ ਮੇਰੇ ਨਾਲ ਗਾਇਆ ਹੋਇਆ ਹੈ, ਇੱਕ ਅਨਰਿਲੀਜ਼ ਗੀਤ ਛੱਡਿਆ ਹੈ ਜੋ ਉਹਨਾਂ ਦਾ ਅੰਤਿਮ ਸੁਪਨਾ ਸੀ। ਅੱਜ ਮੈਂ ਐਲਾਨ ਕਰਦੀ ਹਾਂ ਕਿ ਇਸ ਗੀਤ ਨੂੰ ਰਿਲੀਜ਼ ਕਰਾਂਗੀ ਅਤੇ ਇਸ ਦੇ ਨਾਲ ਹੀ ਆਉਣ ਵਾਲੀ ਆਮਦਨ ਨਾਲ ਰਾਜਵੀਰ ਦੇ ਨਾਂ ਤੇ ਇੱਕ ਫਾਊਂਡੇਸ਼ਨ ਬਣਾਵਾਂਗੀ। ਇਹ ਫਾਊਂਡੇਸ਼ਨ ਨਵੇਂ ਗਾਇਕਾਂ ਨੂੰ ਮੌਕਾ ਦੇਵੇਗਾ, ਜਿਵੇਂ ਰਾਜਵੀਰ ਨੇ ਮੈਨੂੰ ਪ੍ਰੇਰਿਤ ਕੀਤਾ ਸੀ। ਇਹ ਘੋਸ਼ਣਾ ਸੁਣ ਕੇ ਸਮਾਗਮ ਵਿੱਚ ਮੌਜੂਦ ਸੈਲੀਬ੍ਰਿਟੀ ਅਤੇ ਫੈਨਾਂ ਨੇ ਤਾਲੀਆਂ ਵਜਾਈਆਂ। ਆਮ ਆਦਮੀ ਪਾਰਟੀ ਦੇ ਬਿਕਰਮਜੀਤ ਸਿੰਘ ਨੇ ਵੀ ਅਸ਼ਵਿੰਦਰ ਕੌਰ ਨੂੰ ਸਹਿਯੋਗ ਦਾ ਵਾਅਦਾ ਕੀਤਾ ਅਤੇ ਕਿਹਾ, ਅਸ਼ਵਿੰਦਰ ਕੌਰ ਦੀ ਇਹ ਹਿੰਮਤ ਪੰਜਾਬੀ ਸੰਗੀਤ ਨੂੰ ਨਵੀਂ ਦਿਸ਼ਾ ਦੇਵੇਗੀ। ਰਾਜਵੀਰ ਜਵੰਦਾ ਅਤੇ ਅਸ਼ਵਿੰਦਰ ਕੌਰ ਦੇ ਪਿਆਰ ਭਰੇ ਪਲਾਂ ਨੂੰ ਦਰਸਾਉਂਦਾ ਹੈ, ਜੋ ਉਹਨਾਂ ਨੇ ਘਰੇਲੂ ਸਟੂਡੀਓ ਵਿੱਚ ਰਿਕਾਰਡ ਕੀਤਾ ਸੀ। ਫੈਨਾਂ ਵਿੱਚ ਇਸ ਗੀਤ ਨੂੰ ਰਿਲੀਜ਼ ਕਰਨ ਲਈ ਜੋਸ਼ ਭਰਿਆ ਹੋਇਆ ਹੈ ਅਤੇ ਸੋਸ਼ਲ ਮੀਡੀਆ ਤੇ ਫਿਰ ਰਾਜਵੀਰ ਜਵੰਦਾ ਹੈਸ਼ਟੈਗ ਕਰ ਰਹੇ ਹਨ। ਅਸ਼ਵਿੰਦਰ ਕੌਰ ਨੇ ਆਪਣੇ ਬਿਆਨ ਦੇ ਅੰਤ ਵਿੱਚ ਕਿਹਾ ਕਿ ਰਾਜਵੀਰ ਜਵੰਦਾ ਨੇ ਮੈਨੂੰ ਸਿਖਾਇਆ ਸੀ ਕਿ ਜੀਵਨ ਵਿੱਚ ਹਾਰ ਨਹੀਂ ਮੰਨਣੀ ਅਤੇ ਉਹਨਾਂ ਦੇ ਬੱਚੇ ਅਤੇ ਭੈਣ ਲਈ ਵੀ ਉਹਨਾਂ ਦੀ ਆਵਾਜ਼ ਨੂੰ ਜਿਉਂਦਾ ਰੱਖਾਂਗੀ। ਇਹ ਘੋਸ਼ਣਾ ਸਿਰਫ ਸਮਾਗਮ ਨੂੰ ਯਾਦਗਾਰ ਬਣਾ ਗਈ ਹੈ, ਸਗੋਂ ਰਾਜਵੀਰ ਜਵੰਦਾ ਦੇ ਲੈਗੇਸੀ ਨੂੰ ਨਵੀਂ ਜ਼ਿੰਦਗੀ ਦੇ ਦੇਵੇਗੀ। ਪੰਜਾਬੀ ਸੰਗੀਤ ਨੇ ਜਗਤ ਦੇ ਵਿੱਚ ਅਸ਼ਵਿੰਦਰ ਕੌਰ ਦੇ ਇਸ ਕਦਮ ਨੇ ਬਹੁਤ ਹੀ ਵੱਡਾ ਫੈਸਲਾ ਸੁਣਾ ਦਿੱਤਾ ਹੈ ਅਤੇ ਲੋਕਾਂ ਨੇ ਬਹੁਤ ਹੀ ਇਸ ਫੈਸਲੇ ਦੀ ਸਲਾਹਨਾ ਕੀਤੀ ਹੈ ਅਤੇ ਉਮੀਦ ਕਰਦੇ ਹਾਂ ਕਿ ਇਹ ਗਾਣਾ ਜਲਦ ਤੋਂ ਜਲਦ ਰਿਲੀਜ਼ ਹੋਵੇਗਾ ਅਤੇ ਲੋਕਾਂ ਨੂੰ ਪਸੰਦ ਆਵੇਗਾ। ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ ਅਤੇ ਰਾਜਵੀਰ ਜਵੰਦਾ ਦੀ ਪਤਨੀ ਹਮੇਸ਼ਾ ਉਹਨਾਂ ਨਾਲ ਖੜੀ ਰਹੇਗੀ ਅਤੇ ਉਹਨਾਂ ਦੇ ਸੰਗੀਤ ਨੂੰ ਅੱਗੇ ਲੈ ਕੇ ਜਾਵੇਗੀ ਅਤੇ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਪ੍ਰਦਾਨ ਕਰੇ ਅਤੇ ਲੋਕਾਂ ਵਿੱਚ ਉਹਨਾਂ ਦੀ ਯਾਦਗਾਰ ਬਣੀ ਰਹੇ। ਸਗੋਂ ਰਾਜਵੀਰ ਦੇ ਲੈਗੇਸੀ ਨੂੰ ਨਵੀਂ ਜ਼ਿੰਦਗੀ ਵੀ ਦੇ ਰਹੀ ਹੈ। ਪੰਜਾਬੀ ਸੰਗੀਤ ਜਗਤ ਨੇ ਅਸ਼ਵਿੰਦਰ ਕੌਰ ਦੇ ਇਸ ਕਦਮ ਦੀ ਸਲਾਹਨਾ ਕੀਤੀ ਹੈ ਅਤੇ ਉਹ ਉਮੀਦ ਕਰਦੇ ਹਾਂ ਕਿ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ ਅਤੇ ਕਮੈਂਟ ਵਿੱਚ ਸੈਕਸ਼ਨ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਜੇਕਰ ਤੁਸੀਂ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।